ਸਤਿ ਸ਼੍ਰੀ ਅਕਾਲ ਜੀ। ਆਪਾਂ ਆਏ ਛੱਤ ਤੇ ਆਏ ਹਾਂ ਬਹੁਤ ਦਿਨਾਂ ਬਾਅਦ, ਕਿਉਂਕਿ ਤੁਹਾਨੂੰ ਪਤਾ ਕਿ ਡੇਢ ਦੋ ਹਫ਼ਤੇ ਤੋਂ ਮੀਂਹ ਨੇ ਹੀ ਖਰਾਬ ਕੀਤਾ ਹੋਇਆ, ਸਾਰਾ ਮਾਹੌਲ ਖਰਾਬ ਕੀਤਾ ਹੈ ਨਾ। ਕਿੰਨੇ ਉਜਾੜੇ ਹੋ ਰਹੇ ਨੇ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਤਰੱਕੀਆਂ ਦੇਵੇ। ਤੇ ਇੱਧਰ ਦੇਖੋ ਆਪਣਾ ਇਹ ਬੂਟਾ 'ਚ ਕਿੰਨੀ ਭਾਰਾ ਹੋ ਗਿਆ, ਬਹੁਤ ਭਾਰਾ ਕੰਘੀ ਪਾਮ ਹੋ ਗਿਆ। ਤੇ ਹੁਣ ਮੈਂ ਇਹ ਦੇਖ ਰਹੀ ਸੀ ਕਿ ਥੱਲੇ ਕਾਹਤੇ ਚ ਲਾਈਏ ਇਹਨਾਂ ਨੂੰ, ਹਨਾ। ਪੰਜ ਛੇ ਆ ਇਹ, ਪਤਾ ਨਹੀਂ ਕਿੰਨੇ ਕਿੰਨੇ, ਤਾਂ ਦਿਸਦੇ ਵੀ ਨਹੀਂ ਗੇ ਕਿੰਨੇ ਆ ਇਹ। ਇਹਨਾਂ 'ਚ ਹਲੇ ਆਪਾਂ ਲਾਵਾਂਗੇ ਜੇ ਮੀਂਹ ਹਟਣਗੇ। ਅੱਜ ਫੇਰ ਦੇਖੋ ਮੌਸਮ ਖਰਾਬ ਫੇਰ ਹੋ ਗਿਆ। ਪੂਰੇ ਮੈਨੂੰ 12 ਵਜੇ ਚੜ੍ਹੀ ਹਾਂ, ਦੇਖੋ ਮੇਰਾ ਵੀ ਹਾਲ ਕੀ ਕਿ ਮੈਂ 12 ਵਜੇ ਛੱਤ ਤੇ ਚੜ੍ਹੀ ਆਂਗੀ, ਹਨਾ। ਮੈਂ ਕਿਹਾ ਚਲੋ ਮੀਂਹ ਜਿਹਾ ਹਟਿਆ ਤੇ ਆਪਾਂ ਦੇਖ ਲੈਂਦੇ ਹਾਂ ਵੀ ਮਿਰਚਾਂ ਸ਼ਰਚਾਂ ਹੈਗੀਆਂ ਕਿ ਨਹੀਂ, ਕਿਉਂਕਿ ਮਿਰਚਾਂ ਕਾਫੀ ਲੱਗਦੀਆਂ ਨੇ। ਪਹਿਲਾਂ ਵੀ ਤੁਹਾਨੂੰ ਦਿਖਾਈਆਂ ਸੀਗੀਆਂ ਮੈਂ, ਹੁਣ ਫੇਰ ਦੇਖੋ, ਆਹ ਦੇਖੋ ਮਿਰਚਾਂ ਹੀ ਨੇ। ਮੈਂ ਕਿਹਾ ਹੁਣ ਮੀਂਹ ਕਰਕੇ ਥੋੜ੍ਹਾ ਘੱਟ ਲੱਗੀਆਂ ਨੇ, ਪਰ ਹੈਗੀਆਂ ਹਲੇ ਵੀ ਕਾਫੀ ਆ। ਤਕਰੀਬਨ ਤੋੜਾਂਗੀ ਤਾਂ ਅੱਧਾ ਕੁ ਕਿੱਲੋ ਤਾਂ ਨਿਕਲ ਹੀ ਆਉਣੀਆਂ ਨੇ। ਤੇ ਇਹ ਦੇਖੋ ਮਿਰਚਾਂ ਤੋੜਨੀ ਮੈਂ ਉੱਪਰ ਆਈ ਸੀਗੀ ਕਿ ਤੋੜ ਲੈਂਦੇ ਹਾਂ ਥੋੜ੍ਹੀਆਂ ਜਿਹੀਆਂ, ਸਬਜ਼ੀ ਭਾਜੀ 'ਚ ਪੈ ਜਾਣਗੀਆਂ। ਨਾਲ ਹੀ ਮੈਂ ਲਿਫਾਫਾ ਚੱਕ ਕੇ ਲਿਆਈ ਹੈਗੀ ਇੱਧਰ। ਕੁਛ ਤਾਂ ਲਾਲ ਹੋ ਗਈਆਂ ਵਿੱਚ, ਦੇਖੋ ਲਾਲ ਵੀ ਹੈ ਥੋੜ੍ਹੀਆਂ ਜਿਹੀਆਂ ਵਿੱਚ। ਤੁਹਾਨੂੰ ਦੂਜੇ ਬੂਟਿਆਂ ਤੇ ਲਾਲ ਜ਼ਿਆਦਾ ਨੇ, ਇੱਧਰ ਹਰੀਆਂ ਜ਼ਿਆਦਾ ਨੇ, ਹਨਾ। ਤੇ ਆਪਾਂ ਇਹ ਤੋੜਦੇ ਆਂਗੇ ਮਿਰਚਾਂ। ਤੇ ਦੇਖੋ ਮੋਟੀ ਮੋਟੀ ਮਿਰਚ ਵੀ ਹੈਗੀ ਵਿੱਚ, ਕਾਫੀ ਮੋਟੀ ਮਿਰਚ ਆ। ਤੇ ਇੱਧਰ ਵੀ ਲੱਗਿਆ ਹੋਇਆ। ਤੇ ਹੁਣ ਤੁਹਾਨੂੰ ਦਿਖਾਉਂਦੀ ਹਾਂ ਮੈਂ ਦੂਸਰਾ ਬੂਟਾ, ਹਨਾ। ਉਹਦੇ 'ਚ ਲਾਲ ਜ਼ਿਆਦਾ ਨੇ, ਹਰੀਆਂ ਘੱਟ ਨੇ। ਉਹਦੇ 'ਚ ਆਹ ਦੇਖੋ ਲਾਲ ਲੱਗੀਆਂ ਹੋਈਆਂ ਨੇ, ਹਨਾ। ਦੇਖ ਰਹੇ ਹੋ ਤੁਸੀਂ, ਲਾਲ ਲੱਗੀਆਂ ਹੋਈਆਂ ਵਿੱਚ ਦੀ, ਮੈਂ ਤੁਹਾਨੂੰ ਦਿਖਾ ਰਹੀ ਹਾਂ। ਹਰੀਆਂ ਵੀ ਹੈਗੀਆਂ ਇਹਦੇ ਵਿੱਚ, ਇਹ 'ਚ ਵੀ ਮੋਟੀ ਮਿਰਚ ਹੈਗੀ ਆ। ਤਾਂ ਮੀਂਹ ਪੈ ਗਏ, ਮੀਂਹ ਪੈਣ ਨਾਲ ਫਿਰ ਤੁਹਾਨੂੰ ਪਤਾ ਜਦੋਂ ਮੀਂਹ ਪੈਂਦੇ ਆ ਤੇ ਕਿੱਥੇ ਹੋਣੇ ਨੇ, ਕੀੜੇ ਬੜੇ ਚੜ੍ਹੇ ਹੋਏ ਇਹਨਾਂ ਨੂੰ। ਤੇ ਮੀਂਹ ਪੈਣ ਦੇ ਨਾਲ ਫਲ ਤਾਂ ਅਕਸਰ ਝੜ ਜਾਂਦਾ, ਹਨਾ। ਇੰਨੀ ਜ਼ੋਰ ਜ਼ੋਰ ਦੀ ਮੀਂਹ ਸੀਗਾ ਤੇ ਬੰਦਿਆਂ ਦਾ ਹਾਲ ਬੁਰਾ ਹੋਇਆ ਸੀ, ਇਹ ਤਾਂ ਵਿਚਾਰੇ ਨਾਜ਼ੁਕ ਫੁੱਲ ਨੇ। ਤੇ ਇਹ ਹੈਗੀ ਆ ਉਹਨੂੰ ਜਿਹਨੂੰ ਕਹਿੰਦੇ ਹੁੰਦੇ ਨੇ ਮਰੂਆ। ਇਹ ਮਰੂਏ ਦਾ ਨਾ ਚਟਨੀ ਬਣਦੀ ਹੁੰਦੀ ਹੈ ਇਹਦੀ। ਮਰੂਏ ਦੇ ਬੂਟੇ ਤੇ ਬੋਲੀ ਵੀ ਬਣੀ ਹੋਈ ਹੈ ਨਾ, ਮੈਂ ਬੋਲੀ ਪਾ ਕੇ ਨਹੀਂ ਸੁਣਾਵਾਂਗੀ। ਤਾਂ ਇਹ ਮੈਂ ਦੇਖ ਇੱਧਰ ਵੀ ਮਿਰਚਾਂ ਮੋਟੀਆਂ ਮੋਟੀਆਂ ਨੇ। ਇਹ ਆਪਾਂ ਹੁਣ ਮੈਂ ਕਿਹਾ ਚਲੋ ਤੋੜ ਲਈਏ ਥੋੜ੍ਹੀਆਂ ਜਿਹੀਆਂ ਤੇ ਆਪਣੇ ਕੰਮ ਆਣੇ। ਕੀੜੇ ਬਹੁਤ ਲੱਗੇ, ਪਤਾ ਨਹੀਂ ਕਿਉਂ ਕੀੜੇ ਆਏ ਹੋਏ ਨੇ ਇਹਨਾਂ ਨੂੰ ਇੰਨੇ। ਤੇ ਇੱਧਰ ਥੱਲੇ ਡਰਮ ਸਾਡੇ ਸਾਰੇ ਖਾਲੀ ਪਏ ਨੇ, ਹਨਾ। ਮੇਰਾ ਹਟੂਗਾ, ਮੀਂਹ ਹਟੂਗਾ ਤੇ ਫੇਰ ਜਾ ਕੇ ਆ ਬਣਨਾ। ਇਹ ਬੂਟਾ ਵੀ ਦੇਖੋ ਕਿੱਡਾ ਵੱਡਾ ਹੋ ਗਿਆ, ਹਨਾ। ਦੇਖੋ ਕਿੱਡਾ ਵੱਡਾ ਹੋ ਗਿਆ। ਇਹ ਗਮਲੇ ਚ ਲਾਵਾਂਗੇ, ਹੁਣ ਤਾਂ ਚਲੋ ਟਾਈਮ ਨਹੀਂ ਲੱਗ ਰਿਹਾ। ਤੇ ਇੱਧਰ ਵੀ ਮਰੂਏ ਦਾ ਬੂਟਾ ਖੜਾ ਵਾ, ਉਹ ਵੀ ਹੋ ਰਹੇ, ਮਰੂਏ ਦੇ ਬੂਟੇ ਹੋ ਰਹੇ। ਤੇ ਇੱਧਰ ਵੀ ਇਹ ਬਹੁਤ ਭਾਰਾ ਹੋ ਗਿਆ ਬੂਟਾ ਜਿਹਾ, ਖੁੱਲ੍ਹਾ ਪਾਣੀ ਪੈਂਦਾ ਉੱਤੇ ਨਾ। ਕਹਿੰਦੇ ਹੁੰਦੇ ਜਿਹੜੇ ਉੱਪਰਲੇ ਬੁਗੜਿਆਂ ਜਿਹਿਆਂ 'ਚ ਵਿੱਚ, ਇਹਨਾਂ ਦੇ ਵਿੱਚ ਚੀਜ਼ਾਂ 'ਚ ਪਾਣੀ ਪਵੇ ਨਾ, ਫਿਰ ਉੱਪਰੋਂ ਪਾਣੀ ਸਾਰੀ ਜੜ ਨੂੰ ਜਾਂਦਾ ਪਾਣੀ ਉੱਪਰ ਤੱਕ। ਸਾਡੇ ਪਿਆਜ਼ ਵੀ ਹਰੇ ਖੜ੍ਹੇ ਆ, ਦੇਖ ਲਓ ਭੈਣੋ, ਜਿਹਨੇ ਖਾਣੇ ਆ ਤਾਂ ਲਈ ਜਾਈਏ ਪੁੱਟ ਕੇ। ਅੱਜ ਦੇਖੋ ਪਿਆਜ਼ ਪੁੱਟ ਲਿਆ ਨਾ ਮੈਂ, ਇੱਕ ਪਿਆਜ਼ ਸੀਗਾ ਹੋਇਆ ਵਾ, ਉੱਧਰ ਵੀ ਹੈਗੇ ਹੈਗੇ ਦੋ ਤਿੰਨ ਕੁ, ਉਹਦੇ ਕਿਤੇ ਰਹਿ ਗਏ, ਪਿਆਜ਼ਾਂ ਦੇ ਬੱਚੇ ਰਹਿ ਗਏ, ਬੱਚੇ ਪਿਆਜ਼ਾਂ ਦੇ। ਆਹ ਆਪਾਂ ਇਹ ਵੀ ਤੋੜ ਲੈਂਦੇ ਹਾਂ, ਹਨਾ। ਹੈ ਤਾਂ ਵੀ ਛੋਟੇ ਛੋਟੇ ਜਿਹੇ ਵਿਚਾਰੇ ਦੋ ਕੁ, ਚਲੋ ਇਹ ਆਪਣਾ ਕੰਮ ਬਣ ਜੂਗਾ। ਤੋੜਦੇ ਆ ਪਿਆਜ਼, ਆਹ ਦੇ ਲੱਗੇ ਹੋਏ ਨੇ, ਇੱਧਰ ਵੀ ਆ ਦੇਖੋ।
ਚਾਹੇ ਛੋਟੇ ਹੀ ਆ, ਹੈ ਤਾਂ ਹਰੇ ਪਿਆਜ਼ ਨਾ, ਹਰੇ ਪਿਆਜ਼ ਨਹੀਂ ਇਸ ਰੁੱਤ 'ਚ ਕਿੱਥੇ ਹੁੰਦੇ ਨੇ। ਤੇ ਆਪਣੇ ਸੁੱਖ ਨਾਲ ਦੇਖ ਲਓ, ਬਾਬੇ ਦੀ ਕਿਰਪਾ ਨਾਲ ਹਰੇ ਪਿਆਜ਼ ਨੇ। ਤੋੜ ਲੈਂਦੇ ਹਾਂ, ਗਲ ਬਣਾ ਜਾਣ ਕਿਤੇ ਇਹ ਵਿਚਾਰੇ। ਮਰੂਏ ਦੇ ਬੂਟੇ ਥਾਂ ਥਾਂ ਇਕੱਠੇ ਹੋਏ ਖੜ੍ਹੇ ਨੇ। ਆਪਾਂ ਪੁੱਟ ਲਿਆ, ਇੱਕ ਅੱਧਾ ਰਹਿ ਗਿਆ ਨਿੱਕਾ ਮਿੱਕਾ ਜਿਹਾ, ਇਹ ਪੁੱਟ ਲਾਂਗੇ। ਹੁਣ ਆਪਾਂ ਤੋੜਦੇ ਹਾਂ ਮਿਰਚਾਂ, ਦੇਖਦੇ ਹਾਂ ਕਿੰਨੀਆਂ ਕੁ ਨਿਕਲਦੀਆਂ ਨੇ। ਜਿੰਨੀਆਂ ਵੀ ਨਿਕਲੀਆਂ, ਚਲੋ ਘਰ ਦੀ ਚੀਜ਼ ਤਾਂ ਘਰ ਦੀ ਹੁੰਦੀ ਹੈ ਨਾ। ਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਦੇਖ ਲਓ, ਰੱਬ ਅੱਗੇ ਅਰਦਾਸ ਕਰੋ ਕਿ ਪਰਮਾਤਮਾ ਇਹ ਮੀਂਹ ਬੰਦ ਕਰ ਦੇ। ਪੂਰੇ 12 ਵਜੇ ਨੇ। ਮੈਂ ਦੇਖੋ, ਮੈਂ ਵੀ ਪਾ ਕੇ ਜਿਹੜੀ 12 ਵਜੇ ਚੜ੍ਹੀ, ਮੈਂ ਕਿਹਾ ਚਲੋ ਬੱਦਲ ਹੋਏ ਆ ਥੋੜ੍ਹੇ ਜਿਹੇ, ਜਾ ਵੜਦੇ ਆਂਗੇ, ਦੇਖ ਆਉਂਦੇ ਹਾਂ ਉੱਤੇ। ਤੇ ਦਰਖਤ ਤਾਂ ਬੜੇ ਸੋਹਣੇ ਹਰੇ ਹੋ ਗਏ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਆਪਾਂ ਕਿ ਪਰਮਾਤਮਾ ਤੰਦਰੁਸਤੀ ਦੇਵੇ, ਮੀਂਹਾਂ ਨੂੰ ਬੰਦ ਕਰ ਦੇ ਹੁਣ। ਧੰਨਵਾਦ, ਜਿਉਂਦੇ ਵਸਦੇ ਰਹੋ।